ਪਵਿੱਤਰ ਦੀ ਮਾਂ।
ਹਾਂਜੀ।
ਆ ਲੈ ਸਮਾਨ ਮੈਂ ਲੈਣ ਤਾ ਈ।
ਲੈ ਚੰਗਾ ਕੀਤਾ ਆ ਗਿਆ, ਕੁੜੀ ਦਾ ਫੋਨ ਆਇਆ, ਆਂਦੀ ਹਰਚੋਵਾਲ ਆ ਗਈ ਹੈ।
ਚੱਲ ਕੋਈ ਗੱਲ ਨਹੀਂ,
ਹਾਂ।
ਸਰ ਜੂਗਾ ਕੰਮ।
ਵਾਧੂ ਵਾਧੂ।
ਸਮਾਨ ਮੈਂ ਬਥੇਰਾ ਲਿਆਂਦਾ ਵਾ, ਮੈਂ ਪਤਾ ਨਹੀਂ ਹੁੰਦਾ ਜੀ ਚਾਰ ਕਿਤੇ ਵੱਧ ਆ ਜਾਣਾ।
ਹਾਂ। ਚੱਲ ਕੋਈ ਨੀ, ਪਹਿਲੀ ਵਾਰੀ ਹੈਗਾ, ਰੱਖ ਦੇ ਉੱਥੇ।
ਚੱਲ ਹੁਣ ਸਾਂਭ ਲੈ ਹੈ ਤੇ ਕਰ ਲੈ ਤਿਆਰੀ। ਉਹਨਾਂ ਦੇ ਬਹਿਣ ਬੋਣ ਨੂੰ ਕਿਤੇ ਬਣਾਇਆ ਥਾਂ?
ਬਸ ਤਿਆਰੀ। ਬਹਿਣ ਨੂੰ ਤੇ ਹਜੇ ਤੁਹਾਨੂੰ ਪਤਾ ਹੀ ਕੋਈ ਥੋੜਾ ਬਹੁਤਾ ਕਰ ਲੈਣੀ ਨਾ ਤੇ ਧੁੱਪੇ ਬਿਠਾ ਲੈਣਾ ਗੁਰਲੀਨ ਆਂਦੀ।
ਚੱਲ ਹੁਣ ਇਦਾਂ ਵੀ ਇਦਾਂ ਹੀ ਸਾਦੀਆਂ ਕੁਰਸੀਆਂ ਲਾ ਕੇ ਤੇ ਮੇਜ਼ ਲਾ ਕੇ ਸਾਰ ਲੈਂਦੇ ਆ ਕੰਮ।
ਆਹੋ ਚੱਲ ਕੋਈ ਨੀ, ਕਰ ਲੈਨੇ।
ਠੀਕ ਆ।
ਹਾਂਜੀ ਹਾਂਜੀ।
ਆ ਡਿੱਗ ਨਾ ਪੈਣ।
ਨਹੀਂ ਡਿੱਗਦੇ, ਨਹੀਂ ਡਿੱਗਦੇ, ਆ ਥੋੜੇ ਜਿਹੇ ਭਾਂਡੇ ਹੀ ਸੈੱਟ ਕਰਨ ਵਾਲੇ, ਉਹ ਡੈ ਪਈ ਕਰਨ ਨਾ ਤਾਂ ਹੇਰਨਾ ਖਪਿਆ ਤੇ।
ਚੱਲ ਵੇਖ ਲੈ, ਬਾਕੀ ਠੀਕ ਠਾਕ ਆ? ਕੋਈ ਨਹੀਂ, ਉਦਾਂ ਦੀ ਜਦੋਂ ਕੁੜੀ ਆ ਜੂਗੀ ਨਾਲ ਉਹਨੇ ਆਪੇ ਤੇਰੇ ਕਰਾ ਕਰੂ ਲੈਣਾ ਹੈ।
ਹੋਰ ਵਧੀਆ। ਕੁੜੀ ਨੇ ਕਰਾ ਲੈਣਾ ਵਾ, ਕੋਈ ਕੋਈ ਗੱਲ ਨੀ।
ਆਹੋ, ਆ ਸਮੋਸੇ ਲਿਆਂਦੇ ਸੀ ਮੈਂ ਤੇ ਨਾਲ ਆ ਮਠਿਆਈ ਮਿਠਾਈ ਆ ਠੰਡਾ ਵੀ ਲਿਆਂਦਾ ਈ।
ਹਾਂ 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 ਚੱਲ ਵਧੀਆ, ਸਮਾਨ ਵੀ ਚੰਗਾ ਖੁਦ।
ਚੱਲ ਠੀਕ ਆ ਫਿਰ ਹੁਣ।
ਹਾਂ ਚੱਲ ਜਾਓ, ਮੋਟਰਸਾਈਕਲ ਇੱਕ ਸਾਈਡ ਤੇ ਲਾ ਦਿਓ। ਚੱਲ ਆ ਵੀ ਚੰਗਾ ਕੀਤਾ ਸਮਾਨ ਵੱਧ ਲੈ ਆਈ, ਮੇਰਾ ਤੇ ਜੀ ਕਰਨ ਡਿਆ ਪਾਣੀ ਰੱਖ ਹੀ ਲਵਾਂ ਗੈਸ ਤੇ, ਮੱਠੀ ਮੱਠੀ ਅੱਗੇ ਨਾ ਗਰਮ ਹੁੰਦਾ ਰਹੇਗਾ। ਚੱਲ ਪਾਣੀ ਰੱਖ ਲੈਂਦੀ ਹਾਂ ਗੈਸ ਤੇ, ਤੇ ਜਦੋਂ ਚਾਹ ਪਾਣੀ ਦਾ ਹੋਊਗਾ ਤਾਂ ਮਿੰਟੋ ਮਿੰਟ ਹੀ ਪਹਿਲਾਂ ਠੰਡਾ ਪਿਆ ਲਾਂਗੇ। ਚੱਲ ਮੱਠੀ ਮੱਠੀ ਅੱਗੇ ਹੁੰਦਾ ਰਹੇਗਾ। ਦਵਾ ਦਵ ਹੱਥ ਕਿੱਥੋਂ ਮਾਰੂਗਾ।
ਆਗੇ ਪਰੌਣੇ ਹੈ।
ਲੈ ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ। ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ਼੍ਰੀ ਅਕਾਲ ਪੁੱਤ,
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਲੈ ਗੱਲਾਂ ਗੱਲਾਂ 'ਚ ਰਹਿ ਗਈਆਂ, ਤੇਲ ਚੋਣਾ ਸੀ।
ਆਜੋ।
ਕੋਈ ਗੱਲ ਨੀ ਮੰਮੀ, ਹੁਣ ਆਪਾਂ ਲੰਘ ਹੀ ਆਏ ਆ।
ਚੱਲ ਕੋਈ ਗੱਲ ਨਹੀਂ, ਤੇਲ ਹੀ ਤੇਲ ਵਾ, ਰੱਬ ਦਾ ਨਾਮ ਲੈ।
ਚਲ ਆ ਆ ਜਾਓ ਬੈਠੋ।
ਆਜੋ।
ਤੁਸੀਂ ਚੱਲੋ ਅੰਦਰ। ਗੁਰਲੀਨ ਨਾ ਆਈ ਆ।
ਨਾ ਆਈ ਮੰਮੀ?
ਆਹੋ ਆਈ ਆ, ਆ ਜਾ।
ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਆ? ਵਧੀਆ ਵਧੀਆ, ਤੁਸੀਂ ਸੁਣਾਓ? ਬਸ ਵਧੀਆ। ਲਾਤਾ ਮੰਮੀ ਨੇ ਹੁੰਦੇ ਕੰਮ? ਚਲ ਕੋਈ ਗੱਲ ਨੀ, ਕੰਮ ਤੇ ਹੁਣ ਕਰਨਾ ਹੀ ਪੈਣਾ, ਤੈਨੂੰ ਤੇ ਡਾਹ ਨਹੀਂ ਸਕਦੇ।
ਆ ਨਾ ਨਹੀਂ ਭੈਣੋ, ਗੱਲਾਂ ਬਾਅਦ ਚ ਕਰ ਲਿਓ, ਪਹਿਲਾਂ ਠੰਡਾ ਖਾਓ।
ਚੱਲ ਜਾ ਜਾ ਕੇ ਬਹਿ। ਉਹ ਨਹੀਂ, ਤੂੰ ਬਹਿ ਪਰ ਜਾ ਜਾ ਕੇ ਬਹਿ ਉੱਥੇ, ਠੰਡਾ ਤੇ ਪੀ ਲਾ, ਫਿਰ ਬਾਅਦ ਵਿੱਚ ਤੂੰ ਹੀ ਕਰਨਾ ਸੀ, ਆਪਣੇ ਵੰਡੇ ਦਾ ਕਰ ਲਿਆ ਵਾ। ਆ ਵੀ ਬੜਾ ਵਧੀਆ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਪੁੱਤ?
ਸਤਿ ਸ਼੍ਰੀ ਅਕਾਲ ਪੁੱਤ।
ਹਾਂਜੀ ਵਧੀਆ, ਤੁਸੀਂ ਸੁਣਾਓ?
ਬਸ ਵਧੀਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਲੈ ਲਓ ਮੰਮੀ।
ਪਹਿਲਾ ਪੁੱਤ ਵੀ।
ਨਵ ਚੰਗਾ ਹੋਇਆ ਤੂੰ ਮੈਨੂੰ ਮਿਲ ਪਈ ਆ।
ਗੁਰਲੀਨ ਸ਼ੁਕਰ ਕਰ ਮੈਂ ਆਈ ਹਾਂ, ਜੇ ਮੈਂ ਨਾ ਨਾ ਆਈ ਹੁੰਦੀ ਤੇ ਫਿਰ ਆਪਣਾ ਮੇਲ ਹੋਣਾ ਹੀ ਨਹੀਂ।
ਤੇ ਤੂੰ ਮੇਰੇ ਸਹੁਰੇ ਕਿਉਂ ਨਹੀਂ ਆਈ ਹੈਗੀ?
ਤੂੰ ਮੈਨੂੰ ਬੁਲਾਇਆ ਵਾ, ਹੁਣ ਤੋਂ ਵਾਲੀ ਹੋਣ ਦੀ ਆ। ਇੱਕ ਵਾਰੀ ਵੀ ਕਿਹਾ ਸੀ ਵੀ ਆਈ ਉੱਥੇ, ਆਪਣੇ ਆਪ ਮੈਂ ਕਿੱਦਾਂ ਆ ਜਾ?
ਕਿਉਂ ਨਹੀਂ ਮੈਂ ਕਿਹਾ ਤੇ ਸਹੀ ਸੀ, ਤੇ ਨਾਲੇ ਏਦਾਂ ਹੁੰਦਾ ਸਹੇਲੀਆਂ ਸਹੇਲੀਆਂ 'ਚ ਵੀ ਤੇ ਮੈਂ ਬੁਲਾਵਾਂਗੀ ਤੇ ਫੇਰ ਹੀ ਆਉਣਾ ਵਾ।
ਚੱਲ ਕੋਈ ਨੀ ਕੋਈ ਨੀ, ਮੈਂ ਆਵਾਂਗੀ, ਓਦਾਂ ਮਜ਼ਾਕ ਕਰਨ ਦੀ ਆ। ਤੈਨੂੰ ਪਤਾ ਹਾਲੇ ਮੇਰੀ ਪੜ੍ਹਾਈ ਚੱਲਣ ਦੀ ਆ ਤੇ ਮੈਂ ਓਦਾਂ ਹੀ ਦੋ ਚਾਰ ਦਿਨ ਵਾਸਤੇ ਆਈ ਹਾਂ, ਤੇ ਕੋਈ ਗੱਲ ਨੀ ਮੈਂ ਆਵਾਂਗੀ ਉੱਥੇ ਵੀ ਜ਼ਰੂਰ। ਹੋਰ ਸੁਣਾ, ਫੈਮਿਲੀ ਸਾਰੀ ਵਧੀਆ?
ਹਾਂ ਸਾਰੇ ਵਧੀਆ, ਤੂੰ ਸੁਣਾ ਕਿੱਦਾਂ?
ਮੇਰਾ ਤਾਂ ਤੈਨੂੰ ਪਤਾ ਹੀ ਆ, ਸਾਰੇ ਚੰਗੇ ਨੇ। ਮੈਂ ਤੇਰੇ ਵੱਲੋਂ ਪੁੱਛਣ ਦੀ, ਆਪਣੇ ਸਹੁਰਿਆਂ ਦੀ ਸੁਣਾ, ਚੰਗੇ ਨੇ?
ਸੱਚ ਪੁੱਛੇ ਨਾ ਤਾਂ ਬਹੁਤ ਹੀ ਚੰਗੇ ਆ, ਜਿੱਦਾਂ ਦੇ ਸਹੁਰੇ ਤੇਰੇ ਆ ਨਾ ਉਦਾਂ ਦੇ ਸਹੁਰੇ ਮੇਰੇ ਆ।
ਚੱਲ ਫਿਰ ਤੇ ਗੁਰਲੀਨ ਬੜੀ ਵਧੀਆ ਗੱਲ ਵਾ। ਇਹ ਵਾ ਕਿ ਪਰਿਵਾਰ ਵਧੀਆ ਮਿਲ ਜੇ ਨਾ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ। ਨਹੀਂ ਤਾਂ ਅੱਜ ਕੱਲ੍ਹ ਤੈਨੂੰ ਪਤਾ ਹੀ ਆ ਕੀ ਕੁਝ ਚੱਲਣ ਦਿਆ ਵਾ, ਕੋਈ ਕਿਸੇ ਨੂੰ ਮਾਰੀ ਜਾਂਦਾ, ਕੋਈ ਕਿਸੇ ਨੂੰ ਮਾਰੀ ਜਾਂਦਾ, ਕਿਸੇ ਨੂੰ ਕੋਈ ਆਪਣਾ ਸਮਝਦਾ ਹੀ ਨਹੀਂ ਆ।
ਸੱਸ ਮੇਰੀ ਸੱਚ ਪੁੱਛੇ ਨਾ ਤਾਂ ਮਾਵਾਂ ਤੋਂ ਵੀ ਵੱਧ ਕੇ ਕਰਦੀ ਆ, ਮੰਮੀ ਦਾ ਤੇ ਮੈਨੂੰ ਚੇਤਾ ਹੀ ਨਹੀਂ ਆਉਂਦਾ ਹੈਗਾ।
ਚੱਲ ਬੜਾ ਵਧੀਆ ਵਾ। ਇਹ ਵਾ ਕਿ ਤੂੰ ਵੀ ਹੁਣ ਉਹਨਾਂ ਦੇ ਨਾਲ ਪਿਆਰ ਨਾਲ ਰਹੀਂ, ਕਿਉਂਕਿ ਜੇ ਏਦਾਂ ਰਹਿਣਾ ਹੋਏ ਨਾ, ਰਲ ਮਿਲ ਕੇ ਰਹੀਏ ਤੇ ਉਹਦੇ ਨਾਲ ਦੀ ਰੀਸ ਨਹੀਂ ਹੈਗੀ। ਜੇ ਕੋਈ ਮਾੜੀ ਮੋਟੀ ਕਿਤੇ ਗੱਲ ਕਹਿ ਵੀ ਦਿੰਦੇ ਨਾ, ਗੜੀਓਂ ਹਾਸੇ 'ਚ ਟਾਲ ਦਿਆ ਕਰੀਂ। ਤੇ ਇਹ ਵਾ ਕਿ ਏਦਾਂ ਤੁਹਾਡਾ ਬੜਾ ਵਧੀਆ ਟਾਈਮ ਲੰਘ ਜਾਣਾ ਵਾ। ਹੁਣ ਤੂੰ ਮੇਰੀ ਸੱਸ ਵੱਲ ਵੇਖ ਲੈ ਕਿੰਨਾ ਮਜ਼ਾਕ ਕਰਦੇ ਨੇ, ਤੇ ਮੈਂ ਵੀ ਗਾੜੀਓਂ ਹੱਸ ਪੈਂਦੀ ਹੁੰਦੀ ਆ, ਤੇ ਇੰਨੇ 'ਚ ਉਹਨਾਂ ਨੂੰ ਹੋ ਜਾਂਦਾ ਵੀ ਸਾਨੂੰ ਕੁਛ ਕਹਿੰਦੀਆਂ ਨਹੀਂ ਆ।
ਆਹੋ ਇਹ ਤੇ ਗੱਲ ਹੈ ਵਾ, ਤੇ ਮੈਨੂੰ ਕਿਤੇ ਗੁੱਸੇ ਵੀ ਹੋਣ ਨਾ ਤੇ ਮੰਮੀ ਉਹਨਾਂ ਨੂੰ ਗੁੱਸੇ ਹੋਣ ਡੈ ਪੈਂਦੇ ਆ।
ਅੱਛਾ ਚੱਲ ਫਿਰ ਤੇ ਬੜਾ ਹੀ ਵਧੀਆ ਵਾ। ਇਹ ਵਾ ਕਿ ਪਰਿਵਾਰ ਵਿੱਚ ਏਦਾਂ ਹੀ ਨਾ ਪਿਆਰ ਹੋਣਾ ਚਾਹੀਦਾ ਵਾ, ਫੇਰ ਹੀ ਕੰਮ ਚੱਲਦਾ ਵਾ। ਓਦਾਂ ਮੈਂ ਤੇਰੀ ਸੱਸ ਨੂੰ ਹੁਣ ਮਿਲੀ ਆ ਨਾ, ਤੇ ਵੇਖਣ ਤੋਂ ਹੀ ਲੱਗਣ ਡਿਆ ਵਾ ਕਿ ਬੜੇ ਹੀ ਚੰਗੇ ਨੇ। ਤੇ ਤੂੰ ਕੋਈ ਫੋਨ ਨਹੀਂ ਲਿਆ ਹਲੇ?
ਨਹੀਂ ਫੋਨ ਤੇ ਮੈਂ ਲਿਆ ਵਾ।
ਤੇ ਫਿਰ ਮੈਨੂੰ ਆਪਣਾ ਨੰਬਰ ਦੇ ਦੇ ਹਾਂ, ਤੇਰੇ ਨਾਲ ਵੀ ਮੈਂ ਗੱਲ ਕਰ ਲਿਆ ਕਰਾਂਗੀ ਫੋਨ ਤੇ। ਉੱਦਾਂ ਆਂਟੀ ਨਾਲ ਤੇ ਮੇਰੀ ਗੱਲ ਹੁੰਦੀ ਰਹਿੰਦੀ ਆ, ਮੈਂ ਉਹਨਾਂ ਨੂੰ ਮਿਲਣ ਵੀ ਆਈ ਹਾਂ।
ਅੱਛਾ।
ਦੱਸਿਆ ਨੀ ਆਂਟੀ ਨੇ?
ਨਾ ਮੰਮੀ ਨੇ ਤੇ ਮੇਰੇ ਨਾਲ ਗੱਲ ਹੀ ਨਹੀਂ ਕੀਤੀ ਹੈਗੀ।
ਚੱਲ ਚੇਤਾ ਭੁੱਲ ਗਿਆ ਹੋਣਾ ਉਹਨਾਂ ਨੂੰ।
ਕੋਈ ਗੱਲ ਨੀ, ਤੈਨੂੰ ਮੈਂ ਆਪਣਾ ਨੰਬਰ ਦੇ ਦੇਣੀ ਆ ਤੇ ਇਹ ਵੀ ਚੱਲ ਗੱਲਬਾਤ ਕਰ ਲਿਆ ਕਰਾਂਗੇ।
ਹਾਂ।
ਨਾ ਵੀ ਚੱਲ ਚੱਲੀਏ ਥੱਲੇ, ਉਹਨਾਂ ਨੇ ਕਹਿਣਾ ਪਤਾ ਨਹੀਂ ਆਪਸ ਚ ਕੀ ਸਲਾਹਾਂ ਕਰਨ ਦੀਆਂ ਨੇ, ਹਜੇ ਚਾਹ ਵੀ ਨਹੀਂ ਪੀਤੀ ਹੈਗੀ, ਇਹ ਨਾ ਜਾਂਦਿਆਂ ਨੂੰ ਚਾਹ ਹੀ ਪੀ ਲੈਣ।
ਆਹੋ ਚੱਲ ਆ।
ਹਾਂ ਠੀਕ ਆ।
ਹਾਂ ਮੰਮੀ ਠੀਕ,
ਲੱਗਦਾ ਚੈੱਕ ਕਰਨ ਆਈ ਹੈ ਆਂਟੀ ਜੀ।
ਆਹੋ।
ਸ਼ੱਕ ਕਰਨਾ ਹੀ ਪੈਣਾ ਵਾ।
ਹਾਂ ਚੱਲ ਕੋਈ ਨਹੀਂ, ਉਹਨੂੰ ਪਤਾ ਵਾ।
ਕੋਈ ਗੱਲ ਨੀ ਮੰਮੀ, ਮੈਂ ਕਰਨੀ ਆ ਤੇ ਤੁਸੀਂ ਬਹਿ ਜਾਓ ਲਾਗੇ ਜਾ ਕੇ।
ਹਾਂ ਲੈ ਪੁੱਤ, ਫਿਰ ਦੋਵੇਂ ਭੈਣਾਂ ਕਰ ਲਓ।
ਕੋਈ ਗੱਲ ਨੀ, ਮੈਂ ਕਰ ਲੈਨੀ ਆ।
ਹੈਂ, ਆਜੋ ਆਜੋ, ਕੋਈ ਚੀਜ਼ ਰਹਿ ਨਾ ਜਾਵੇ।
ਕੋਈ ਗੱਲ ਨੀ ਮੰਮੀ, ਨਹੀਂ ਰਹਿੰਦੀ ਹੈਗੀ।
ਮੈਂ ਤੈਨੂੰ ਬਾਹਰੋਂ ਆਵਾਜ਼ ਤਾਂ ਮਾਰੀ ਸੀ, ਮੈਂ ਕਿਹਾ ਮੈਂ ਪਹਿਲਾਂ ਆਪਣੀ ਧੀ ਨੂੰ ਵਿਖਾ ਲਾਂ ਵੀ ਇਹ ਨਾ ਹੋਏ ਇਹਦੇ ਕੱਲ ਨੂੰ ਪਸੰਦ ਨਾ ਉੱਥੇ ਹੋਣ।
ਤੇ ਮੰਮੀ ਤੁਸੀਂ ਕਿਤੇ ਮਾੜੇ ਖਰੀਦਣੇ ਸੀ, ਤੁਸੀਂ ਚੰਗੇ ਤੇ ਖਰੀਦਣੇ ਸੀ, ਮੈਨੂੰ ਵਿਖਾਉਣ ਦੀ ਕੀ ਜ਼ਰੂਰਤ ਸੀ?
ਹਾਂ ਮੈਂ ਤੇਰਾ ਮੈਂ ਬੁਟੀਕ ਤੋਂ ਸੂਟ ਤਿਆਰ ਕਰਾਇਆ, ਆਵੇ ਕਿੱਡਾ ਸੋਹਣਾ, ਤੇ ਸਵਾ ਵੀ ਦਿੱਤਾ ਨਾਲ ਹੀ।
ਆ ਆ ਤਾਂ ਮੰਮੀ ਚੰਗਾ ਕੀਤਾ ਤੁਸੀਂ ਮੈਨੂੰ ਪਾਈਆਂ ਸੀ ਫੋਟੋਆਂ, ਤੇ ਰਹਿਣ ਦੋ ਵਿੱਚ ਹੀ।
ਹਾਂ ਆਹ ਵੇ ਆ ਮੈਂ ਤੇਰੀ ਸੱਸ ਦਾ ਹੀ, ਤੇ ਆ ਹੀ ਉਹ ਤੇਰੇ ਪ੍ਰਾਹੁਣੇ ਦਾ, ਤੇ ਆ ਤੇਰੇ ਸਹੁਰੇ ਦੀ ਇੱਕ ਪੱਗ ਤੇ ਇੱਕ ਪਿੰਦਰ ਦੀ ਪੱਗ, ਤੇ ਆ ਇੱਕ ਮੈਂ ਮੁੰਦਰੀ ਬਣਾਈ ਆ।
ਅੱਛਾ। ਹਾਂਜੀ।
ਇਹ ਆ ਵੇ ਸੋਹਣੀ ਆ।
ਮੰਮੀ ਇਹਦੀ ਤੇ ਜ਼ਰੂਰਤ ਨਹੀਂ ਸੀ, ਸੋਹਣੀ ਤੇ ਹੈਗੀ ਆ, ਪਰ ਨਹੀਂ ਇਹ ਨਹੀਂ ਮੈਂ ਖੜਨੀ ਹੈਗੀ।
ਕਿਉਂ ਪੁੱਤ, ਪਹਿਲੀ ਜਦੋਂ ਜਵਾਈ ਆਏ ਨਾ ਘਰ, ਉਹਨੂੰ ਕੋਈ ਨਾ ਕੋਈ ਚੀਜ਼ ਸੋਨੇ ਦੀ ਜ਼ਰੂਰ ਪਾਈ ਦੀ ਹੈ।
ਉਹ ਮੰਮੀ ਖੇਚਲ ਨਹੀਂ ਤੁਸੀਂ ਕਰਨੀ ਹੈਗੀ।
ਉਹ ਚੱਲ ਤੂੰ ਤੇ ਏਦਾਂ ਹੀ ਕਰਦੇ ਰਹਿਣਾ ਵਾ ਪੁੱਤ, ਜਿੰਨਾ ਚਿਰ ਮਾਂ ਪਿਓ ਵਾ ਨਾ ਓਨਾ ਚਿਰ ਹੀ ਆ। ਵੀਰ ਤੇਰੇ ਨੇ ਉੱਥੋਂ ਮੈਨੂੰ ਪੱਕੀ ਕੀਤੀ ਸੀ ਪਵਿੱਤਰ ਨੇ, ਆਂਦਾ ਦੀਦੀ ਆਊਗੀ ਨਾ ਤੇ ਚੱਜ ਸਵਾਦ ਨਾਲ ਮੰਮੀ ਘੱਲੀ, ਮੇਰੀ ਭੈਣ ਨੂੰ ਬੜੇ ਸ਼ੌਂਕ ਆ ਵੰਨ ਸਵੰਨੇ ਸੂਟ ਪਾਉਣ ਦੀ, ਮੈਨੂੰ ਪਤਾ ਵਾ ਉੱਥੇ ਬੈਠੇ ਨੂੰ ਇੰਨਾ ਤੇਰਾ ਫਿਕਰ ਵਾ ਨਾ, ਤੂੰ ਕਹਿਣ ਦੀ ਗੱਲ ਨਹੀਂ।
ਹਾਂ, ਸੱਚ ਪੁੱਛਣਾ ਤੇ ਮੈਨੂੰ ਵੀ ਬੜੀ ਯਾਦ ਆਉਂਦੀ ਆ ਵੀ ਕਿਤੇ ਉਹ ਵੀ ਇੱਥੇ ਹੁੰਦੇ ਤੇ ਫੇਰ ਹੀ।
ਹਾਂ ਚੱਲ ਕੋਈ ਨੀ ਪੁੱਤ, ਹੁਣ ਜਦੋਂ ਵੀ ਆਊਗਾ ਨਾ ਉਹਨੂੰ ਮੈਂ ਕਹਿਣਾ ਪਹਿਲਾਂ ਆਪਣੀ ਭੈਣ ਕੋਲ ਜਾ।
ਮੈਂ ਮੰਮੀ ਖੁਦ ਰਹਿਣ ਆਉਣਾ ਜਿੱਦਣ ਆ ਗਏ ਉਹ।
ਹੈਂ ਵੇਖਾਂ ਨੀ ਭੈਣਾ, ਉਹ ਵੀ ਇਹੋ ਗੱਲ ਹੀ ਮੈਨੂੰ ਆਂਦਾ ਹੀ, ਆਂਦਾ ਮੰਮੀ ਜਦੋਂ ਦੀ ਭੈਣ ਵਿਆਹੀ ਤੇਰਾ ਜੀ ਕਿੱਦਾਂ ਲੱਗ ਜਾਂਦਾ ਵਾ। ਤੇ ਮੈਂ ਪਤਾ ਕੀ ਕਿਹਾ, ਮੈਂ ਪੁੱਤ ਹੁਣ ਬਗਾਨਾ ਤਾਂ ਨਹੀਂ ਵਿਆਹੁਣਾ ਹੀ ਪੈਣਾ ਸੀ, ਧੀਆਂ ਥੋੜ੍ਹੀਆਂ ਘਰ ਰੱਖੀਆਂ ਜਾਂਦੀਆਂ ਨੇ।
ਆ ਤੇ ਮੰਮੀ ਸਣੀ ਦਾ ਨੀ ਤੁਸੀਂ ਲਾਇਆ ਸੂਟ?
ਹੂੰ ਪੁੱਤ ਸਨੀ ਦੇ ਮੈਂ ਪੈਸੇ ਲਾ ਦਾਂਗੀ।
ਮੰਮੀ ਤੁਹਾਨੂੰ ਸੱਚ ਮੈਂ ਦੱਸਣਾ ਸੀ, ਜਿਹੜਾ ਪਿੰਦਰ ਦਾ ਭੂਆ ਦਾ ਮੁੰਡਾ ਨਾ, ਉਹ ਵੀ ਇੱਥੇ ਰਹਿੰਦਾ ਵਾ, ਤੇ ਉਹਦਾ ਵੀ ਕੱਪੜੇ ਦਿਓ, ਫਰਕ ਨਾ ਪਾਇਓ।
ਲੈ ਪੁੱਤ ਇਹ ਤੇ ਮੇਰੇ ਦਿਮਾਗ 'ਚ ਹੀ ਨਹੀਂ ਆਇਆ, ਜੇ ਤੂੰ ਕਹਿੰਦੀ ਹੈ ਨਾ ਅਸਮਾਨ ਚੁੱਕ ਮੇਰੇ ਨਾਲ, ਮੈਂ ਬੈੱਡ 'ਚੋਂ ਦੋ ਸੂਟ ਕੱਢ ਲੈਨੀ।
ਆਹ ਪੈਲੀ ਜੇ ਭਾਜੀ ਆਪਣੀ,
ਪੈਲੀ ਤੇ ਭਾਈ ਤੁਹਾਡੀ ਬੜੀ ਟਿਕਾਣੇ ਤੇ ਆ ਤੇ।
ਆਹ ਰਾਹ ਦੇ ਨਾਲ ਨਾਲ ਆਪਣੀ ਆ।
ਠੀਕ ਆ ਠੀਕ ਆ।
ਹਾਂ
ਇਹ ਆ ਵੀ ਨਾ ਪੈਲੀ ਉਹਦਾ ਹੀ ਮੁੱਲ ਵਾ ਜਿਹਦਾ ਰਾਹ ਰੂਹ ਆ, ਹਨਾ?
ਨਹੀਂ ਹੁਣ ਆ ਇੱਧਰ ਵੇਖੋ ਸੜਕ ਪੱਕੀ ਲੱਗਣ ਡਈ ਆ, ਆ ਵੀ ਰਾਹ ਲੱਗਣ ਡਿਆ ਨਾਲ, ਭਾਵੇਂ ਗੰਨਾ ਵੀ ਲਾਈਏ ਕੋਈ ਤੰਗੀ ਨਹੀਂ।
ਠੀਕ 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 ਠੀਕ। ਵਧੀਆ ਨਹੀਂ, ਵਧੀਆ ਵਧੀਆ, ਬਹੁਤ ਵਧੀਆ। ਇਹ ਉਹ ਤੇ ਭਾਜੀ ਗੱਲ ਵਾ।
ਤੇ ਆ ਜਾਓ, ਮੈਂ ਨਾਲੇ ਤੁਹਾਨੂੰ ਇੱਕ ਚੀਜ਼ ਵਿਖਾਉਣਾ ਅੱਗੇ। ਉਹ ਚਾਰ ਪਾਇਆ ਉੱਥੇ ਅਸੀਂ ਜਵਾਰ ਦਾ, ਤੇ ਉਹ ਮੋਟਰ ਜੇ ਆਪਣੀ ਜਾਮਣੂ ਵਾਲੀ।
ਠੀਕ ਹੈ ਠੀਕ ਹੈ। ਠੀਕ ਠੀਕ। ਆਓ। ਅੱਛਾ ਅੱਛਾ, ਠੀਕ ਠੀਕ ਠੀਕ, ਉਹ ਸਾਹਮਣੇ ਹੀ ਹੈ।
ਹਾਂਜੀ ਹਾਂਜੀ
ਚਲੋ ਆ ਪਰਾਲੀ ਪਰੂਲੀ ਲਾਈ ਹੈ ਤੁਸੀਂ ਨਾਲੇ ਹੈ।
ਹਾਂਜੀ।
ਚਲ ਵਧੀਆ ਵਧੀਆ ਵਾ।
ਮੰਮੀ ਕਿੱਥੇ ਕੱਢਦੇ ਰਹੋਗੇ, ਰਹਿਣ ਦਿਓ। ਏਦਾਂ ਕਰੋ ਵੀ ਸਣੀ ਨੂੰ ਵੀ ਸ਼ਗਨ ਪਾ ਦਿਓ ਤੇ ਲਵ ਨੂੰ ਵੀ ਸ਼ਗਨ ਪਾ ਦਿਓ।
ਚੱਲ ਫਿਰ ਮੈਂ ਹਜ਼ਾਰ ਹਜ਼ਾਰ ਪਾਵਾਂ ਕਿ ਵੱਧ ਪਾਵਾਂ, ਹੁਣ ਦੱਸ ਦੇ, ਬਾਅਦ ਵਿੱਚ ਨਾ ਮੈਨੂੰ ਕਹੀਂ।
ਉਹ ਮੰਮੀ ਤੁਸੀਂ ਜਿੱਦਾਂ ਵੀ ਤੁਹਾਨੂੰ ਚੰਗਾ ਲੱਗਦਾ ਨਾ, ਉਦਾਂ ਹੀ ਤੁਸੀਂ ਕਰ ਲਓ।
ਅੱਛਾ ਚੱਲ ਫਿਰ ਠੀਕ, ਫਿਰ ਮੈਂ ਪੈਸੇ ਦੇ ਦਿੰਦੀ ਹਾਂ।
ਆਹ ਭਾਜੀ ਅਸੀਂ ਚਾਰ ਪਾਇਆ ਜੇ ਮੱਝਾਂ ਵਾਸਤੇ, ਤੇ ਗਾਈਆਂ ਗੁਈਆਂ ਵੀ ਹੈਗੀਆਂ ਆਪਣੇ ਕੋਲ, ਤੇ ਉਦਾਂ ਆ ਵੀ ਦੁਖੀ ਬੜੇ ਆ।
ਠੀਕ ਹੈ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਠੀਕ ਹੈ। ਅੱਛਾ ਜੀ, ਉਹ ਕਿਹੜੀ ਗੱਲੋਂ?
ਹੂੰ ਦੁਖੀ ਇਹ ਆ ਵੀ ਚਾਰ ਬੜਾ ਵਧੀਆ ਸੀ, ਮਿਹਨਤ ਬੜੀ ਕੀਤੀ, ਖਰਚਾ ਬੜਾ ਆ, ਤੇ ਹੁਣ ਸੂਰਾਂ ਨੇ ਆ ਵੇਖੋ ਸਾਰੀਆਂ ਤਰਪਾਲਾਂ ਪਾੜਤੀਆਂ ਵਾ।
ਹਾਂ ਹਾਂ, ਠੀਕ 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 ਠੀਕ। ਬੱਲਿਆ ਤੇ ਭਾਈ ਬਹੁਤ ਨੁਕਸਾਨ ਕਰ ਛੜਿਆ ਤੇ।
ਬੜਾ ਵੇਖੋ ਮ, ਖਾ ਜਾਂਦੇ ਆ, ਨਾਲੇ ਤਰਪਾਲਾਂ ਪਾੜ ਜਾਂਦੇ ਆ। ਜੇ ਹੁਣ ਮੰਨ ਲਓ ਮੀਂਹ ਪੈ ਜੇ ਤੇ ਇਹਦੇ ਸਾਰਾ ਖਰਾਬ ਹੋ ਜਾਣਾ ਵਾ।
ਹੂੰ ਹੂੰ। ਤੇ ਆਹ ਤਾਰ ਤੂਰ ਤੇ ਹੁਣ ਤੁਸੀਂ ਲਾਈ ਇਹਨਾਂ ਨੇ?
ਤਾਰ ਤੇ ਲਾਈ ਆ ਦਵਾਲੇ ਦਵਾਲੇ ਵੀ ਵਿੱਚ ਨਾ ਵੜਨ, ਪਰ ਹੁਣ ਤੁਹਾਨੂੰ ਪਤਾ ਸਾਰੀ ਰਾਤ ਇੱਥੇ ਬੈਠਾ ਥੋੜਾ ਜਾਂਦਾ ਵਾ।
ਓਏ ਆਹੋ, ਇਹ ਗੱਲ ਹੈਗੀ ਆ ਬਈ।
ਉਹ ਆਣ ਵੜਦੇ ਆ ਜਦੋਂ ਜੀ ਕਰਦਾ, ਦਸ ਵੀ ਇਕੱਠੇ ਹੀ।
ਹਾਂ ਹਾਂ ਹਾਂ,
ਪਰ ਉਦਾਂ ਇਹਦਾ ਮਜ਼ਾ ਤਾਂ ਆਂਦੇ ਬੜਾ ਵਾ।
ਇਹ ਤੇ ਗੱਲ ਹੈਗੀ ਆ, ਕਿਤੇ ਪੱਠਾ ਦੱਥਾ ਮੁੱਕ
ਵਾਹ, ਪੱਠੇ ਪੁੱਠੇ ਨੀ ਵੱਢਣੇ ਪੈਂਦੇ।
ਚਲੋ ਹੈ ਤੇ ਫਾਇਦਾ ਵਾ, ਚਲੋ ਖਰਚਾ ਵੀ ਆ, ਤੇ ਪਰ ਇਸ ਗੱਲੋਂ ਤੰਗ ਵਾ ਵੀ ਸੂਰ ਬੜਾ ਹੋ ਗਿਆ ਵਾ।
ਹੀ ਜਾਂਦਾ ਕਿਸੇ ਵੇਲੇ। ਹੂੰ।
ਅੱਛਾ ਅੱਛਾ।
ਹੂੰ, ਬਹੁਤ ਜ਼ਿਆਦਾ ਪਰੇਸ਼ਾਨ ਡੇ ਆ ਕਰਨ।
ਬਹੁਤੀ ਥਾਈਂ ਤੇ ਵੇਖਿਆ ਉਹਨਾਂ ਨੇ ਗੋਦਾਮ ਹੀ ਛੱਤੇ ਨੇ
ਹੁਣ ਆਹ ਵੇਖੋ ਕਿੰਨਾ ਉਹਨਾਂ
ਹਾਂ,
ਤੇ ਬੜਾ ਵਧੀਆ ਵੀ।
ਨੇ ਫੋਲ ਫੋਲ ਕੇ ਨਾ ਖਰਾਬ ਕਰਤਾ ਔਰ ਸਾਰਾ ਇਹ ਗਲ ਗਿਆ ਵਾ।
ਠੀਕ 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 ਠੀਕ।
ਤੇ ਨਹੀਂ ਤੇ ਸਾਡਾ ਕਿਤੇ ਏਡਾ ਵਧੀਆ ਚਾਰ ਰਹਿੰਦਾ ਸੀ ਨਾ, ਕਿਤੇ ਮਤਲਬ ਹੀ ਨਹੀਂ ਹੋਣਾ, ਸਾਰਾ ਖਰਾਬ ਹੀ ਹੋ ਗਿਆ।
ਉਹੀ ਮੈਂ ਅੱਗੇ ਵੇਖਣ ਡਿਆ ਵੀ ਆਹ ਸਾਈਡਾਂ ਸਾਰੀਆਂ ਇਹਨੇ ਖਰਾਬ ਕਰਤੀਆਂ, ਅੰਦਰੋਂ ਚੰਗਾ ਜੇ।
ਹਾਂ।
ਉਹ ਤੇ ਏਦਾਂ ਹੀ ਕਰਨੀ ਆ, ਅੱਜ ਕੱਲ੍ਹ ਨਿਆਣੇ ਪਾਉਂਦੇ ਨੇ ਸੀਤੇ ਸਤਾਏ ਸੂਟ ਤੇ ਇਹ ਚੰਗੇ ਨਹੀਂ ਲੱਗਦੇ ਹੈਗੇ, ਦੂਜੇ ਉਹਨਾਂ ਕਿਹੜੇ ਸਵਾਉਣੇ, ਮੈਂ ਪੈਸੇ ਹੀ ਦੇ ਦਿੰਦੀ ਹਾਂ। ਨਾਲੇ ਤੇਰੀ ਸੱਸ ਦਾ ਕਿੱਦਾਂ ਦਾ ਸੁਭਾਅ ਆ?
ਮੰਮੀ, ਮੇਰੀ ਸੱਸ ਦਾ ਸੁਭਾਅ ਤੇ ਬੜਾ ਹੀ ਚੰਗਾ ਵਾ, ਬੜਾ ਹੀ ਮੇਰੇ ਨਾਲ ਕਰਦੇ ਆ, ਪੁੱਤ ਪੁੱਤ ਕਰਦੇ ਫਿਰਦੇ ਆ, ਤੇ ਜੇ ਡੈਡੀ ਜੀ ਆ ਤੇ ਉਹ ਵੀ ਬੜਾ ਕਰਦੇ ਆ।
ਹੂੰ।
ਮੈਨੂੰ ਓਪਰਾ ਤੇ ਲੱਗਦਾ ਹੀ ਨਹੀਂ ਹੈਗਾ।
ਉਹ ਤੇ ਜੇ ਉਹ ਤੇਰੇ ਨਾਲ ਪਿਆਰ ਕਰਦੇ ਆ ਨਾ, ਤੂੰ ਵੀ ਸੱਸ ਸਹੁਰਾ ਨਹੀਂ ਸਮਝਣਾ, ਸਮਝਣਾ ਵੀ ਮਾਂ ਪਿਓ ਸਮਝਣਾ। ਮੇਰੀ ਧੀ ਨੇ, ਮੇਰੀ ਧੀ ਕਿਤੇ ਮੈਨੂੰ ਲਾਮਾ ਨਾ ਦਵਾਈ।
ਠੀਕ ਹੈ ਮੰਮੀ। ਨਹੀਂ ਮੰਮੀ, ਦਵਾਉਂਦੀ।
ਹਾਂ,
ਇੱਥੇ ਮੈਂ ਤੁਹਾਡੇ ਨਾਲ ਜਿੱਦ ਕਰਦੀ, ਉੱਥੇ ਨਹੀਂ ਮੈਂ ਕਰਦੀ ਹੈਗੀ।
ਲੈ ਡਈਆਂ ਗੱਲਾਂ ਬਾਤਾਂ ਮਾਰਨ ਮਾਵਾਂ ਧੀਆਂ।
ਅੱਛਾ ਗੁਰਨੀਤ ਹੋ ਪਰੇ ਪੁੱਤ, ਭੈਣ ਜੀ ਵੀ ਬਹਿ ਜਾਣਾ ਹੈ,
ਆ ਜਾਓ ਮੰਮੀ, ਬਹਿ ਜਾਓ,
ਕੋਈ ਗੱਲ ਨੀ, ਕੋਈ ਗੱਲ ਨੀ।
ਬਹਿ ਜਾਓ।
ਬਹਿ ਜਾਓ ਮੰਮੀ।
ਮੈਂ ਤਾਂ ਕਹਿਣ ਡਈ ਟਾਈਮ ਵਾਹਵਾ ਹੋ ਗਿਆ ਵਾ, ਉਹ ਚੱਲੀਏ ਵੀ ਹੁਣ।
ਕੋਈ ਗੱਲ ਨੀ ਮੰਮੀ, ਚੱਲ ਜਾਂਦੀ ਆ।
ਭੈਣ ਜੀ, ਆਹ ਮੈਂ ਤੁਹਾਡੇ ਨਾ ਕੱਪੜੇ ਲਿਆਂਦੇ ਸੀ, ਆ ਪਰਸੋਂ ਹੀ ਗਈ ਹਜੇ ਸਗੋਂ।
ਹਾਂਜੀ।
ਆਹ ਤੁਹਾਡਾ ਸੂਟ ਜੇ ਤੇ ਆਹ ਪਿੰਦਰ ਦਾ, ਤੇ ਆਹ ਇਹ ਆਂਦੀ ਕਿ ਮੈਨੂੰ ਬੁਟੀਕ ਵਾਲਿਆਂ ਕੋਲ ਤਿਆਰ ਕਰਾ ਕੇ ਦਿਓ, ਤੇ ਆਹ ਭਾਜੀ ਦੀ ਤੇ ਪਿੰਦਰ ਦੀ ਪੱਗ।
ਲੈ ਦੱਸ। ਹਾਂ। ਨਹੀਂ ਪੁੱਤ, ਇੰਨਾ ਕਿਉਂ ਖਰਚਾ ਪਾਇਆ ਮੰਮੀ ਹੁਣਾਂ ਨੂੰ, ਹੈਂ? ਦੱਸ, ਤੈਨੂੰ ਉੱਥੇ ਕੁਛ ਨੀ ਮਿਲਦਾ?
ਮੰਮੀ, ਸਭ ਕੁਝ ਮਿਲਦਾ ਵਾ। ਹੁਣ ਮੰਮੀ ਕਹੀ ਜਾਂਦੀ ਸੀ ਤੇ ਫਿਰ ਮੈਂ ਕਿਹਾ ਸੀ ਕਿ ਤੁਸੀਂ ਤਿਆਰ ਕਰਵਾ ਦਿਓ ਮੇਰਾ।
ਲੈ ਦੱਸ, ਇੰਨਾ ਨਾ ਖਰਚਾ ਕਰਵਾਇਆ ਕਰ, ਉੱਥੇ ਮੰਗਿਆ ਕਰ ਹੁਣ ਜਿਹੜੀ ਚੀਜ਼ ਮੰਗਣੀ ਹੁੰਦੀ।
ਗੱਲ ਸੁਣੋ, ਉਹਦੇ ਵੀਰ ਦਾ ਤਾਂ ਬਾਹਰੋਂ ਫੋਨ ਆਉਣ ਡਿਆ ਸੀ, ਆਖਣ ਡਿਆ ਦੀਦੀ ਨੇ ਆਉਣਾ ਵਾ, ਜਿੱਦਾਂ ਦੇ ਮੰਗੂਗੀ ਮੰਮੀ ਲੈ ਕੇ ਦਈ।
ਅੱਛਾ
ਇਹ ਨਾ ਵੀ ਮੈਨੂੰ ਫੋਨ ਕਰਕੇ ਸ਼ਿਕਾਇਤ ਲਾਏ ਵੀ ਤੂੰ ਇੱਥੇ ਹੁੰਦਾ ਤੇ ਫਿਰ ਬਹੁਤੇ ਵਧੀਆ ਦੇਣੇ ਸੀ।
ਅੱਛਾ ਅੱਛਾ।
ਮੈਂ ਨਹੀਂ, ਉਹ ਮੰਗ ਲੈਂਦੀ ਹੁੰਦੀ ਆ।
ਨਹੀਂ ਨਹੀਂ, ਉਹ ਤੁਸੀਂ ਫਿਕਰ ਨਾ ਕਰਿਆ ਕਰੋ ਹੁਣ, ਹੁਣ ਇਹ ਸਾਡੇ ਫਰਜ਼ ਵਾ, ਅਸੀਂ ਆਪੇ ਇਹਨੂੰ ਲੈ ਕੇ ਦੇਵਾਂਗੇ।
ਹਾਂ, ਅੱਛਾ।
ਜਿੱਦਾਂ ਦੀ ਚੀਜ਼ ਲੈਣੀ ਹੁੰਦੀ ਤੂੰ ਮੈਨੂੰ ਦੱਸਿਆ ਕਰ, ਤੈਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ।
ਨਹੀਂ ਮੰਮੀ ਤੇ ਮੈਨੂੰ ਮੋੜਦੇ ਨੀ ਕਿਸੇ ਗੱਲੋਂ।
ਹਾਂ,
ਇਹ ਮੰਮੀ ਕਹਿਣ ਡੇ ਵੀ ਵੀਰਾ ਕਹਿਣ ਡਿਆ ਤੇ ਫਿਰ ਤਾਂ ਬਣਾਤੀ।
ਅੱਛਾ ਅੱਛਾ।
ਆ ਭੈਣ ਜੀ ਪਿੰਦਰ ਦੀ ਛਾਪ।
ਹਾਂ ਭੈਣ ਜੀ, ਨਾ ਆਹ ਕੰਮ ਨਹੀਂ ਜੇ ਕਰਨਾ।
ਹਾਂ
ਮੇਰੀ ਗੱਲ ਸੁਣੋ, ਕੱਪੜੇ ਤੁਸੀਂ ਦੇਤੇ ਆ, ਚਲੋ ਠੀਕ ਆ, ਇਹ ਨਹੀਂ ਮੈਂ ਮੋੜਦੀ, ਪਰ ਆਹ ਇਹ ਤੇ ਬਿਲਕੁਲ ਨਹੀਂ।
ਭੈਣ ਜੀ, ਪਹਿਲੀ ਵਾਰੀ ਆਇਆ ਵਾ ਸਾਡਾ ਪੁੱਤ, ਅਸੀਂ ਸੱਖਣਾ ਘੱਲ ਦੇਣਾ।
ਕੋਈ ਗੱਲ ਨਹੀਂ, ਤੁਸੀਂ ਆਪਣੀ ਧੀ ਸਾਨੂੰ ਦੇਤੀ ਨਾ ਤੇ ਪਿੱਛੇ ਕੀ ਛੱਡਿਆ, ਇਹ ਕੰਮ ਤੇ ਬਿਲਕੁਲ ਨਹੀਂ ਕਰਨਾ।
ਹਾਂ, ਵੇਖ ਲਾ ਗੁਰਲੀਨ।
ਮੈਂ ਮੰਮੀ ਤੁਹਾਨੂੰ ਆਖਿਆ ਸੀ ਨਾ ਕਿ ਨਹੀਂ ਮੰਨਣਾ ਹੈਗਾ, ਤੁਸੀਂ ਕਹਿਣ ਦੇ ਨਹੀਂ।
ਚੱਲ ਕੋਈ ਨੀ ਭੈਣ ਜੀ, ਮੈਂ ਆਪਣੇ ਪੁੱਤ ਨੂੰ ਦੇਣ ਡਈ ਆ, ਕੋਈ ਗੱਲ ਨੀ।
ਨਹੀਂ ਨਹੀਂ, ਇਹ ਫਿਰ ਮੈਂ ਨਾਰਾਜ਼ ਜੇ ਜੇ ਤੁਸੀਂ ਆਹ ਕੰਮ ਕਰਨਾ ਨਾ ਬਾਰ-ਬਾਰ, ਮੈਂ ਨਾਰਾਜ਼ ਆ ਫਿਰ ਤੁਹਾਡੇ ਨਾਲ।
ਹੈਂ।
ਚੁੱਪ ਕਰਕੇ ਇਹਨੂੰ ਜਿੱਥੋਂ ਲਿਆਏ ਉੱਥੇ ਰੱਖ ਦੋ।
ਦੱਸ,
ਚਲੋ ਕੋਈ ਗੱਲ ਨਹੀਂ ਮੰਮੀ, ਤੁਸੀਂ ਰੱਖ ਲਓ।
ਨਿਆਣਾ ਵਿਚਾਰਾ ਓਦਾਂ ਹੀ ਜਾਊਗਾ।
ਲੈ ਦੱਸ, ਉਦਾਂ ਕੋ ਜਾਊਗਾ?
ਹਾਂ,
ਹੈ ਆਏ ਆ, ਬੈਠੇ ਆ, ਚਾਹ ਪਾਣੀ ਪੀਤਾ, ਸੋਹਣੀ ਰੋਟੀ ਖਾਧੀ ਆ, ਬੜਾ ਕੁਛ ਖਾਧਾ ਵਾ। ਆ ਚੀਜ਼ਾਂ ਨਾਲ ਥੋੜੀ ਪਿਆਰ ਹੁੰਦਾ ਵਾ।
ਤੁਸੀਂ ਤਾਂ ਕਹਿਣ ਡਏ ਨਾ ਕਿ ਜਦੋਂ ਮੈਂ ਉਹਦੇ ਪਿਓ ਨੂੰ ਦੱਸਿਆ ਜਾਂ ਮੁੰਡੇ ਨੂੰ ਬਾਹਰ ਫੋਨ ਕੀਤਾ ਦੱਸਿਆ, ਉਹਨੇ ਮੈਨੂੰ ਗੁੱਸੇ ਹੋਣਾ ਭੈਣ ਜੀ, ਮੈਨੂੰ ਮੁੜ ਕੇ ਝਿੜਕਾਂ ਬੜੀਆਂ ਪੈਣੀਆਂ ਜੀ।
ਨਹੀਂ ਪੈਂਦੀਆਂ ਝਿੜਕਾਂ ਤੁਹਾਨੂੰ। ਆਹੋ
ਕੋਈ ਗੱਲ ਨੀ ਮੰਮੀ, ਮੈਂ ਵੀਰੇ ਨੂੰ ਦੱਸ ਦਾਂਗੀ ਆਪੇ।
ਅਸਲ ਤੇ ਭਾਜੀ ਬ- ਤੁਹਾਡੀ ਬੜੀ ਟਿਕਾਣੇ ਦੀ ਆ।
ਹਾਂਜੀ ਹਾਂਜੀ, ਚਲੋ ਠੀਕ ਆ, ਟਾਈਮ ਪਾਸ ਹੋਈ ਜਾਂਦਾ।
ਨਹੀਂ, ਬਹੁਤ ਸੋਹਣੀ ਆ ਤੇ। ਹਾਂ,
ਤੇ ਆਪਣੇ ਫਿਰ ਕਿੱਦਾਂ ਗੰਨਾ ਗੁੰਨਾ ਲਾਉਂਦੇ ਤੁਸੀਂ?
ਗੰਨਾ ਭਾਜੀ ਪਹਿਲੋਂ ਲਾਈਦਾ ਸੀ ਤੇ ਦੋ ਕੁ ਸਾਲ ਨਾ ਛਲਾਵਿਆਂ ਬੜਾ ਤੰਗ ਕੀਤਾ ਤੇ ਫਿਰ ਹਾਰ ਕੇ ਫਿਰ ਨਿਆਣੇ ਕਹਿੰਦੇ ਵੀ ਜੇ ਨਹੀਂ ਕੁਛ ਮਿਲਦਾ ਤੇ ਆਪ ਤੇ ਛਿੱਲਿਆ ਨਹੀਂ ਜਾਂਦਾ ਭਾਜੀ।
ਅੱਛਾ। ਹੂੰ ਹੂੰ। ਆ ਲੇਬਰ ਦੀ ਤੰਗੀ, ਇਹ ਤਾਂ ਗੱਲ ਹੈਗੀ।
ਤੇ ਅਸੀਂ ਫਿਰ ਉਦੋਂ ਦਾ ਫਿਰ ਹੁਣ ਸਾਲ ਕੁ ਹੋ ਗਿਆ ਵਾ, ਕੰਮ ਨਿਬੇੜ ਹੀ ਦਿੱਤਾ ਵਾ। ਆਹ ਕੀ ਕਰਨਾ ਫਿਰ।
ਠੀਕ ਆ, ਠੀਕ। ਅਸੀਂ ਵੀ ਪਹਿਲਾਂ ਲਾਉਂਦੇ ਹੁੰਦੇ ਹਾਂ, ਮੁੰਡਾ ਜਦੋਂ ਦਾ ਬਾਹਰ ਚਲ ਗਿਆ ਵਾ ਤਾਂ ਮੈਂ ਵੀ ਇਕੱਲਾ ਵਾਂ, ਤੇ ਫੇਰ ਇੰਨੀ ਖੇਚਲ ਨਹੀਂ ਹੁੰਦੀ।
ਠੀਕ ਹੈ। ਅੱਛਾ ਅੱਛਾ ਅੱਛਾ। ਠੀਕ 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 ਠੀਕ। ਓਏ ਆਹੋ, ਇਹ ਤੇ ਗੱਲ ਹੈਗੀ ਆ। ਇਹ ਨਾਲੇ ਭਾਜੀ ਇਹ ਕੰਮ ਵਾ ਜੀਆਂ ਦਾ।
ਕਿੱਥੇ ਬੰਦਾ ਹੁਣ ਚਾਰ ਚਫੇਰੇ ਭੱਜਾ ਫਿਰੇ ਜੀਆਂ ਦਾ।
ਆਹੋ।
ਤੇ ਉਹ ਫਿਰ ਇਹ ਹੁੰਦਾ ਵੀ ਕਿਤੇ ਟਰਾਲੀ ਫਸ ਗਈ, ਕਿਤੇ ਤਾਰਾਂ ਫਸ ਗਈਆਂ, ਤੁਹਾਨੂੰ ਪਤਾ ਰਾਵਾਂ 'ਚ ਕਈ ਤੰਗੀਆਂ ਆਉਂਦੀਆਂ।
ਹਾਂ, ਬੜਾ ਔਖਾ ਬਹੁਤ ਹੈ।
ਤੇ ਮੈਂ ਇਕੱਲਾ ਹਾਂ ਤੇ ਮੈਂ ਫਿਰ ਮੁੰਡੇ ਨੂੰ ਕਿਹਾ ਵੀ ਮੈਂ ਹੁਣ ਕਮਾਦ ਨਹੀਂ ਲਾ ਸਕਦਾ।
ਹੂੰ, ਠੀਕ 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 ਠੀਕ।
ਤੇ ਉਹ ਤਾਂ ਕਹਿੰਦਾ ਸੀ ਠੇਕੇ ਤੇ ਦੇਖ ਲਓ। ਉਹ ਮੈਂ ਕਿਹਾ ਚੱਲ ਠੇਕੇ ਤੇ ਤਾਂ ਨਹੀਂ ਦਿੰਦਾ, ਮੈਂ ਦੂਜੀਆਂ ਫਸਲਾਂ ਬੀਜੀ ਜਾਂਦਾ ਵਾਂ।
ਹਾਂ ਹਾਂ। ਉਹ ਭਾਜੀ ਗੱਲ ਸੁਣੋ ਮੇਰੀ, ਜ਼ਮੀਨ ਠੇਕੇ ਤੇ ਦੇ ਕੇ ਤੇ ਆਹ ਸਾਡੇ ਨਾਲ ਤੁਰੇ ਫਿਰਨਦੇ ਜੇ ਨਾ ਤੁਸੀਂ, ਬਹਿ ਨਾ ਮੁੜ ਕੇ ਮੰਜੇ ਤੇ।
ਮੈਂ ਤਾਂ ਹੀ ਕਿਹਾ, ਮੈਂ ਕਿਹਾ ਪੁੱਤ ਮੈਂ ਮਾੜਾ ਮੋਟਾ ਹਿਲਦਾ ਜੁਲਦਾ ਵਾਂ, ਪੱਠਾ ਰੱਸਾ ਡੰਗਰਾਂ ਨੂੰ ਨਾਲੇ ਪਾਉਣਾ ਵਾਂ, ਨਾਲੇ ਪਿਆਲੀਆਂ 'ਚ ਮਾੜਾ ਮੋਟਾ ਕੰਮ ਕਾਰ ਕਰਦਾ ਵਾਂ, ਤੇ ਮੇਰੇ ਗੋਡੇ ਗਾਡੇ ਤੁਰਨ ਦੇ।
ਹਾਂਜੀ ਹਾਂਜੀ,
ਉਹ ਨਾ ਮੁੜ ਕੇ ਮੈਂ ਬਹਿ ਜਾ,
ਬਿਲਕੁਲ ਜੀ ਬਿਲਕੁਲ। ਉਹ ਨਹੀਂ ਭਾਜੀ, ਆਹ ਤੇ ਤੁਹਾਡਾ ਬੜਾ ਵਧੀਆ ਆਹਰ ਵਾ, ਨਾਲੇ ਆਹ ਲਾਗੇ ਤੁਹਾਡਾ ਘਰ ਆ, ਸਿਰ ਤੇ ਤੁਹਾਡੀ ਪੈਲੀ ਆ।
ਕੋਈ ਗੱਲ ਹੀ ਨਹੀਂ। ਤੇ ਤੇ ਉਹ ਚਲੋ ਆ ਜਿੰਨਾ ਕੁ ਹੁੰਦਾ ਚੱਲ ਮਾੜਾ ਮੋਟਾ ਕਰੀ ਜਾਂਦੇ ਆ ਹੁਣ।
ਆਹੋ, ਨਾਲੇ ਭਾਜੀ ਗੱਲ ਇੱਕ ਜੇ ਵੀ ਕਣਕ ਝੋਨੇ ਦੀ ਕੋਈ ਤੰਗੀ ਨਹੀਂ ਜੇ, ਇੱਕੋ ਦਿਨ ਹੀ ਕਮਾਏ ਆਉਂਦੀ ਆ ਤੇ ਨਿਬੇੜ ਕੇ ਗਾਂਹ ਜਾਂਦੀ ਆ।
ਬਿਲਕੁਲ। ਤੇ ਹੋਰ ਤੇ ਨਾਲ ਆਪਣਾ ਪੱਠਾ ਰੱਸਾ ਪਾਉਂਦੇ ਰਹੀਦਾ ਵਾ, ਦੁੱਧ ਘਰ ਦਾ ਹੋ ਜਾਂਦਾ।
ਆਹ ਹੁਣ ਤਾਂ ਏਡਾ ਕੋਈ ਰੌਲਾ ਨਹੀਂ ਰਹਿ ਗਿਆ ਕਿਸੇ ਗੱਲ ਦਾ। ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਜੀ ਨਹੀਂ ਨਹੀਂ, ਕੋਈ ਗੱਲ ਹੀ ਨਹੀਂ। ਤੇ ਆ ਵੀ ਚੰਗਾ ਭਾਈ ਤੇ ਡੰਗਰ ਰੱਖੇ ਆ।
ਚਲੋ ਹਾਂਜੀ ਹਾਂਜੀ।
ਠੀਕ ਨੀ?
ਡੰਗਰ ਵੀ ਹੁਣ ਵੇਖੋ ਵਿਰਲੇ ਘਰਾਂ 'ਚ ਹੀ ਰਹਿ ਗਏ ਆ, ਬਹੁਤਿਆਂ 'ਚ ਤਾਂ ਮੁੱਕ ਹੀ ਗਏ ਆ, ਨਿਆਣੇ ਚਲ ਗਏ ਬਾਹਰ।
ਹੂੰ। ਚਲੋ ਭਾਜੀ ਇਹਨਾਂ ਵੀ ਆਰੇ ਲੱਗੇ ਰਹਿੰਦੇ ਜੇ ਤੇ ਚਲੋ।
ਤੇ ਹੁਣ ਤੇ ਬਜ਼ੁਰਗਾਂ ਨੇ ਬਜ਼ੁਰਗਾਂ ਨੇ ਕੰਮ ਕਿੰਨਾ ਕੁ ਚਿਰ ਕਰਨਾ, ਠੀਕ ਆ ਕਿ ਨਹੀਂ?
ਹੂੰ ਹੂੰ, ਇਹ ਤੇ ਗੱਲ ਹੈਗੀ।
ਤੇ ਦੁੱਧ ਵੀ ਭਾਜੀ ਚੰਗਾ ਨਹੀਂ ਜੇ ਮਿਲਦਾ, ਬਿਮਾਰੀਆਂ ਐਵੇਂ ਵਧਣ ਡਈਆਂ।
ਆਹੋ, ਗੱਲ ਤੇ ਇਹੀ ਆ ਨਾ, ਵਧਣ ਦੀਆਂ ਵਾਕਿਆ ਸਹੀ ਗੱਲ।
ਆ ਜਾਓ ਫਿਰ, ਉਹ ਜਰਾ ਕੁ ਮੋਟਰ ਤੋਂ ਵੀ ਗੇੜਾ ਦੇ ਆਈਏ।
ਚਲੋ ਚਲੋ।
ਭੈਣ ਜੀ, ਸੋਨੇ ਵਰਗੀ ਧੀ ਤੇ ਤੁਸੀਂ ਸਾਨੂੰ ਦੇਤੀ ਤੇ ਮਗਰ ਕੀ ਛੱਡਿਆ ਵਾ? ਬਸ ਸਾਨੂੰ ਆਹੋ ਹੀ ਚਾਹੀਦੀ ਆ, ਸਾਨੂੰ ਹੋਰ ਕੁਛ ਨਹੀਂ ਚਾਹੀਦਾ।
ਭੈਣ ਜੀ, ਇਹ ਜੇ ਨਿਆਣ ਸਿਆਣ, ਜੇ ਕਿਤੇ ਗਲਤੀ ਵੀ ਕਰ ਲਏ ਨਾ, ਇਹਨੂੰ ਤੁਸੀਂ ਆਪ ਹੀ ਸਮਝਾ ਲਿਓ। ਹੈਂ,
ਲੈ ਦੱਸ, ਮੈਂ ਤੇ ਨਹੁੰ ਬਣਾਈ ਨੀ ਗੀ, ਮੈਂ ਤਾਂ ਆਪਣੀ ਧੀ ਬਣਾਈ ਆ। ਹੈ ਤੁਸੀਂ ਨਾ ਫਿਕਰ ਕਰਿਓ ਇਹਦਾ ਕੋਈ ਵੀ, ਕੋਈ ਗੱਲ ਨਹੀਂ, ਹੁਣ ਟੈਨਸ਼ਨ ਹਟ ਤੇ ਸਾਰੀ, ਤੁਸੀਂ ਬੇਫਿਕਰ ਹੋ ਜਾਓ ਹੁਣ ਬਸ।
ਚਲੋ ਉਹ ਤਾਂ ਕੋਈ ਗੱਲ ਨੀ, ਥੋੜਾ ਜਿਹਾ ਇਹਨੂੰ ਬੜਾ ਸੂਟਾਂ ਸਾਟਾਂ ਦਾ ਬਹੁਤ ਜ਼ਿਆਦਾ ਵਾ।
ਤੇ ਫਿਕਰ ਕਿਉਂ ਕਰਦੇ ਜੇ, ਸਗੋਂ ਮੇਰੇ ਵੀ ਪੰਜ ਨਾ ਬਣ ਜਿਆ ਕਰਨਗੇ।
ਹੈਂ,
ਚੁੱਪ ਕਰ ਲਈ ਨਾ ਹੋਰ
ਚੱਲ ਫਿਰ ਨੂੰਹ ਸੱਸ ਪਈ ਜਾਇਓ ਬਣਾ ਬਣਾ ਕੇ। ਹੈਂ।
ਜੀ।
ਆਹ।